All2news channel ਦੇ ਵਿੱਚ ਤੁਹਾਡਾ ਸਵਾਗਤ। Chidiyan Da Chamba ਪੰਜਾਬੀ ਫਿਲਮ, ਜਿਸ ਦੀ ਕਹਾਣੀ ਨਾ ਤਾਂ ਤੁਸੀਂ ਕਦੀ ਸੁਣੀ ਹੋਵੇਗੀ ਤੇ ਨਾ ਹੀ ਇਹੋ ਜਿਹੀ ਕਹਾਣੀ ਦੇਖੀ ਹੋਵੇਗੀ। ਪ੍ਰੇਮ ਸਿੰਘ ਸਿੱਧੂ ਦੁਆਰਾ ਲਿਖੀ ਨਿਰਦੇਸ਼ਿਤ ਇਹ ਫਿਲਮ 19 ਅਕਤੂਬਰ 2023 ਨੂੰ ਰਿਲੀਜ਼ ਹੋਵੇਗੀ। ਇਸ ਦਾ ਟ੍ਰੇਲਰ ਵੀ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਤੇ ਨਾਲ ਹੀ ਸਟਾਰ ਕਾਸਟ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਆਓ ਦੇਖਦੇ ਹਾਂ all2 news ਦੀ ਇਹ ਵਿਸ਼ੇਸ਼ ਰਿਪੋਰਟ।
ਕੁਝ ਕਹਾਣੀਆਂ ਸਦੀਆਂ ਤੋਂ ਚੱਲਦੀਆਂ ਆ ਰਹੀਆਂ ਨੇ, ਜਿਉਂ ਦੀਆਂ ਤਿਉਂ, ਕਦੇ ਨਹੀਂ ਬਦਲਦੀਆਂ। ਬਾਜ ਹਮੇਸ਼ਾ ਚਿੜੀਆਂ ਨੂੰ ਸ਼ਿਕਾਰ ਬਣਾਉਣਾ ਆਪਣਾ ਹੱਕ ਸਮਝਦੇ ਨੇ, ਪਰ ਚਿੜੀਆਂ ਕਈ ਵਾਰੀ ਆਪਣੇ ਆਲਣਿਆਂ ਦੇ ਤੀਲਿਆਂ ਨੂੰ ਤੀਰ ਬਣਾ ਲੈਂਦੀਆਂ ਨੇ। ਹਲੇ ਤਾਂ ਖੰਭ ਹੀ ਤੋਲੇ ਨੇ, ਇੰਨੀ ਹਾਹਾਕਾਰ ਮਚ ਗਈ। ਜਦੋਂ ਉਡਾਰੀ ਭਰੀ ਫੇਰ ਕੀ ਹਾਲ ਹੋ।
Chidiyan Da Chamba. ਪਹਿਲਾਂ ਜਦੋਂ ਅਸੀਂ Chidiyan da chamba ਦਾ ਨਾਂ ਸੁਣਦੇ ਸੀ ਨਾ, ਤਾਂ ਸਾਨੂੰ ਲੱਗਦਾ ਸੀ ਸਾਡਾ ਚਿੜੀਆਂ ਦਾ ਚੰਬਾ ਹੈ ਬਾਬੁਲ ਅਸਾਂ ਉੱਡ ਜਾਣਾ। ਪਰ ਆਹ Chidiyan da chamba ਜਦ ਤੋਂ ਕੀਤੀ ਆ ਨਾ, ਅੰਦਰ ਇੱਕ ਇੱਕ ਜਜ਼ਬਾ, ਅਲੱਗ ਹੀ ਜਜ਼ਬਾ ਫੀਲ ਹੁੰਦਾ ਹੈ। ਹੁਣੀ ਇਸ ਤੋਂ ਲਾਸਟ ਪ੍ਰੋਜੈਕਟ ਮੈਂ ਕੈਟ ਕੀਤਾ ਸੀ ਤੇ ਮੇਰੇ ਦਿਲ ਦੇ ਉਹ ਬਹੁਤ ਕਿਰਦਾਰ ਬਹੁਤ ਕਰੀਬ ਹੋ ਗਿਆ ਸੀਗਾ। ਬਟ ਜਦ ਤੋਂ ਮੈਂ ਇਹ ਕਿਰਦਾਰ, ਜੋ ਮੇਰੇ ਕਿਰਦਾਰ ਦਾ ਨਾਮ ਹੈ ਸ਼ਿਵੀ ਆ, ਸ਼ਿਵੀ ਜਦ ਤੋਂ ਮੈਂ ਪਲੇ ਕੀਤਾ ਹੈ, ਮੈਨੂੰ ਇੱਦਾਂ ਲੱਗਦਾ ਹੈ ਕਿ ਨਾ ਇੱਕ ਅੰਦਰ ਅਲੱਗ ਤਰੀਕੇ ਦਾ ਜਜ਼ਬਾ ਆ ਗਿਆ। ਅਸੀਂ ਕੁੜੀਆਂ ਹਾਂ, ਬਟ ਜੋ ਮੇਰਾ ਕਿਰਦਾਰ ਆ ਉਹ ਸਟੈਂਡ ਲੈਣਾ ਜਾਣਦਾ ਹੈ। ਹਰ ਕੁੜੀ, ਮਤਲਬ ਇੱਕ ਜੋ ਵੀ ਚਾਰ ਸਾਡੇ ਕਿਰਦਾਰ ਨੇ ਇਸ ਫਿਲਮ ਦੇ ਅੰਦਰ, ਚਾਰੋਂ ਕੁੜੀਆਂ ਦੇ ਅੰਦਰ ਉਹ ਜਜ਼ਬਾ ਹੈ ਜੋ ਇਹਨਾਂ ਨੂੰ ਇਕੱਠੇ ਕਰਦਾ ਹੈ, ਔਰ ਕਿੱਦਾਂ ਉਹਨਾਂ ਦੀ ਜਰਨੀ ਸ਼ੁਰੂ ਹੁੰਦੀ ਆ ਉੱਥੋਂ ਔਰ ਉਹ ਗੋਲ ਬਣ ਜਾਂਦਾ ਆ, ਤੇ ਉਸੀ ਦੇ ਇਰਦ ਗਿਰਦ ਸਾਡਾ ਇਹ ਪ੍ਰੋਜੈਕਟ ਘੁੰਮ ਰਿਹਾ, Chidiyan da chamba.
ਮੈਮ, ਸ਼ਰਨ ਮੈਮ ਨੇ ਗੱਲ ਦੱਸੀ ਵੀ ਐਕਸ਼ਨ ਦੇ ਨਾਲ ਭਰਪੂਰ ਸੀ ਫਿਲਮ, ਤਾਂ ਛੋਟੀ ਮੋਟੀ ਇੰਜਰੀਜ਼ ਹੋਈਆਂ ਆਪਣਾ ਨਾ।
ਜੀ। ਜੀ। ਹਾਂਜੀ।
ਹਰ ਵਾਸਤੇ, ਹਰ ਬੰਦੇ ਲਈ ਜਾਂ ਹਰ ਲੇਡੀਜ਼ ਲਈ ਚੈਲੰਜ ਹੁੰਦਾ, ਕਿਉਂਕਿ ਤੁਸੀਂ ਇੱਕ ਵੱਖਰੇ ਜੋਨਰ ਦੀ ਫਿਲਮ ਜਿਹੜੀ ਉਹ ਕਰ ਰਹੇ ਹੋ।
ਹਾਂਜੀ ਹਾਂਜੀ
ਇੰਨਾ ਕਿ ਚੈਲੰਜ ਸੀ ਕੋਈ ਇਦਾਂ ਦੀ ਯਾਦ, ਕੋਈ ਵਿਆਖਿਆ ਸਾਂਝਾ ਕਰੋ ਸ਼ੂਟਿੰਗ ਸੈੱਟ ਦਾ।
ਐਕਚੁਅਲੀ ਨਾ ਚੈਲੰਜਸ ਤਾਂ ਜਦੋਂ ਤੁਸੀਂ ਸ਼ੂਟ ਕਰਦੇ ਹੋ ਔਰ ਕੁਝ ਅਲੱਗ ਕਨਸੈਪਟ ਕਰਦੇ ਹੋ, ਕਿਉਂਕਿ ਸਾਡੀ ਐਕਸ਼ਨ ਫਿਲਮ ਸੀ ਤਾਂ ਅਸੀਂ ਇੱਕ ਲੋਕੇਸ਼ਨ 'ਤੇ ਤਾਂ ਸ਼ੂਟ ਨਹੀਂ ਕੀਤਾ। ਲੋਕੇਸ਼ਨ ਹਰ ਤੁਸੀਂ ਦੇਖੋਗੇ ਹਰ ਥੋੜ੍ਹੀ ਦੇਰ ਬਾਅਦ ਲੋਕੇਸ਼ਨ ਚੇਂਜ ਆ, ਅਤੇ ਅਸੀਂ ਪ੍ਰੋਜੈਕਟ ਜੋ ਥੋੜ੍ਹੇ ਦਿਨਾਂ 'ਚ ਕਰਨਾ ਸੀ ਉਸ 'ਚ ਕਾਫੀ ਲੰਬਾ ਸਮਾਂ ਲੱਗ ਗਿਆ, ਕਿਉਂਕਿ ਜਦੋਂ ਤੁਸੀਂ ਇੱਕ ਐਕਸ਼ਨ ਫਿਲਮ ਕਰ ਰਹੇ ਹੁੰਦੇ ਹੋ ਔਰ ਚਾਰ ਕੁੜੀਆਂ ਹੁੰਦੀਆਂ ਸੈੱਟ 'ਤੇ, ਤਾਂ ਓਬਵੀਅਸਲੀ ਟਾਈਮ ਚੀਜ਼ਾਂ ਨੂੰ ਲੱਗਦਾ ਆ, ਬਟ ਇੱਕ ਚੀਜ਼ ਸਾਡੇ ਅੰਦਰ ਬਹੁਤ ਕਾਮਨ ਸੀ, ਸਾਨੂੰ ਸਭ ਨੂੰ ਲੱਗਦਾ ਸੀ ਕਿ ਅਸੀਂ ਆਪਣਾ ਪ੍ਰੋਜੈਕਟ ਬਹੁਤ ਸੋਹਣਾ ਕੱਢਣਾ ਆ। ਔਰ I am so thankful to Prem ji, ਜੋ ਇਸ ਤਰੀਕੇ ਦਾ ਕਨਸੈਪਟ ਮਤਲਬ ਲੈ ਕੇ ਆਏ, ਇਹ ਕੰਟੈਂਟ ਲੈ ਕੇ ਆਏ, ਤੇ ਸਾਡੇ ਪ੍ਰੋਡਿਊਸਰ ਡਿੰਪਲ ਮੈਮ ਜੀ, ਅਭੇ ਸਰ ਜੀ, ਜਿਨ੍ਹਾਂ ਨੇ ਇੰਨਾ ਵੱਡਾ ਸਟੈਪ ਚੱਕਿਆ ਕਿ ਇੱਕ ਫੀਮੇਲ ਨੂੰ ਲੈ ਕੇ ਇਸ ਤਰੀਕੇ ਦਾ ਕਨਸੈਪਟ ਉਹ ਅੱਗੇ ਲੈ ਕੇ ਆਏ ਆ। ਸੋ ਛੋਟੀ ਮੋਟੀ ਚੀਜ਼ਾਂ ਤਾਂ ਸੈੱਟ 'ਤੇ ਚੱਲਦੀਆਂ ਰਹਿੰਦੀਆਂ, ਬਟ ਜਦੋਂ ਜੋਸ਼ ਹੋਏ ਨਾ ਅੰਦਰ ਤੇ ਸਭ ਕੁਝ ਹੋ ਜਾਂਦਾ ਹੈ।
ਮੈਡਮ, ਕਿਸ ਤਰ੍ਹਾਂ ਲੱਗ ਰਿਹਾ ਤੁਸੀਂ ਇਸ ਕੰਟੈਂਟ ਬੇਸ ਜਿਹੜੀ ਮੂਵੀ ਦੇ ਤੁਸੀਂ ਇੱਕ ਪਾਰਟ ਹੋ, ਕਰੈਕਟਰ ਹੋ, ਮੁੱਖ ਕਿਰਦਾਰ 'ਚ ਹੋ, ਕਿਸ ਤਰ੍ਹਾਂ ਹੈ?
ਜੀ। ਸਰ, ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਜ਼ਿਆਦਾ ਬਲੈਸਡ ਫੀਲ ਕਰ ਰਹੀ ਹਾਂ। ਜਿਵੇਂ ਤੁਸੀਂ ਕਿਹਾ ਕਿ ਮੇਰੀ ਡੈਬਿਊ ਫਿਲਮ ਹੈ ਅਤੇ I don't think ਸਾਰਿਆਂ ਨੂੰ ਇਹ ਚਾਂਸ ਮਿਲਦਾ ਆਪਣੀ ਡੈਬਿਊ ਫਿਲਮ ਇੰਨੀ ਸਟਰੋਂਗ ਕੰਟੈਂਟ ਨਾਲ ਕਰਨ ਦਾ, ਅਤੇ ਉਹਦੇ ਲਈ ਮੈਂ ਸਾਡੇ ਪ੍ਰੋਡਿਊਸਰਸ ਅਤੇ ਡਾਇਰੈਕਟਰ ਸਰ ਨੂੰ thank you ਕਹਿਣਾ ਚਾਹੂੰਗੀ। ਬਾਕੀ ਜਦੋਂ ਮੈਂ 8 ਸਾਲ ਦੀ ਸੀ, ਮੈਂ ਆਪਣਾ ਸਫ਼ਰ ਉਦੋਂ ਸ਼ੁਰੂ ਕੀਤਾ ਸੀ, ਬਟ ਇਸ ਮੌਕੇ ਲਈ ਮੈਂ ਬਹੁਤ ਬਹੁਤ ਦੇਰ ਤੋਂ ਵੇਟ ਕਰ ਰਹੀ ਸੀ ਕਿ ਕੋਈ ਤਾਂ ਇੱਦਾਂ ਦੀ ਫਿਲਮ ਮਿਲੇ ਜੋ ਕੈਰੈਕਟਰ ਬੇਸਡ ਹੋਵੇ, ਜਿਹਦੇ 'ਚ ਕੁਛ ਕਰਨ ਲਈ ਹੋਵੇ, ਇਨ ਡੈਪਥ ਕਰਨ ਲਈ ਹੋਵੇ। ਅਤੇ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਵਾਹਿਗੁਰੂ ਦੀ ਵੀ ਕਿ ਉਹਨਾਂ ਨੇ ਇਹ ਮੈਨੂੰ ਚਾਂਸ ਦਿੱਤਾ ਅਤੇ ਮੈਂ ਇਸ ਫਿਲਮ 'ਚ ਚਿੜੀ ਦਾ ਕਿਰਦਾਰ ਨਿਭਾਉਂਦੀ ਤੁਹਾਨੂੰ ਮਿਲੂੰਗੀ, ਜੋ ਕਿ ਇੱਕ ਪਿੰਡ ਦੀ ਕੁੜੀ ਦਿਖਾਈ ਹੈ। ਉਹਦੀ ਲਾਈਫ 'ਚ ਬਹੁਤ ਬਹੁਤ ਮੁਸ਼ਕਿਲਾਂ ਹੁੰਦੀਆਂ ਅਤੇ I think ਅੱਜ ਕੱਲ੍ਹ ਦੀ ਪਿੰਡ ਦੀ ਕੁੜੀਆਂ ਨੂੰ ਵੀ ਨੋ ਡਾਊਟ ਉਹਨਾਂ ਨੂੰ ਐਜੂਕੇਸ਼ਨ ਮਿਲ ਰਹੀ ਹੈ, ਬਟ ਸਟਿਲ ਕਿਤੇ ਨਾ ਕਿਤੇ ਉਹਨਾਂ ਦੇ ਸੁਪਨੇ ਦੱਬੇ ਰਹਿ ਜਾਂਦੇ ਹੈ, ਕਿਉਂਕਿ ਉਹ ਆਵਾਜ਼ ਨਹੀਂ ਚੱਕ ਪਾਉਂਦੇ, ਉਹਨਾਂ ਨੂੰ ਉਨੀ ਅਲਾਊਂਸ ਹੀ ਨਹੀਂ ਹੁੰਦੀ ਜਿੰਨੀ ਸ਼ਾਇਦ ਸ਼ਹਿਰ ਦੀ ਕੁੜੀਆਂ ਨੂੰ ਜਾਂ ਬਾਕੀ ਕੁੜੀਆਂ ਨੂੰ ਹੁੰਦੀ ਹੈ। ਅਤੇ ਉਹੀ ਚੀਜ਼ ਹੈ ਜੋ ਸਾਡੀ ਫਿਲਮ ਦਰਸਾਉਂਦੀ ਹੈ। ਉਸ ਤੋਂ ਇਲਾਵਾ ਇਹ ਜੋ ਫਿਲਮ ਹੈ, ਇਹ ਸਿਰਫ ਫੀਮੇਲਸ ਲਈ ਨਹੀਂ ਹੈ, ਨੋ ਡਾਊਟ ਫੀਮੇਲ ਓਰੀਐਂਟਡ ਹੈ, because ਚਾਰ ਕੁੜੀਆਂ ਹੈਗੀਆਂ ਉਹਦੇ 'ਚ ਲੀਡ 'ਚ, ਬਟ ਹੋਰ ਬਹੁਤ ਸਾਰੀ ਚੀਜ਼ਾਂ ਹੈ, ਜਿਵੇਂ Shivjot ਸਰ ਦਾ ਵੀ ਜੋ ਕੈਰੈਕਟਰ ਹੈ, ਉਹ ਸੋਚ ਦੀ ਆਜ਼ਾਦੀ ਨੂੰ ਦਰਸਾਉਂਦਾ ਹੈ ਕਿ ਆਪਾਂ ਨੂੰ ਸੋਚਣ ਦੀ ਖੁੱਲ੍ਹ ਹੋਣੀ ਚਾਹੀਦੀ ਹੈ, ਤਾਂ ਹੀ ਆਪਾਂ ਆਪਣੀ ਲਾਈਫ 'ਚ ਰਾਈਟ ਡਿਸੀਜਨਸ ਲੈ ਸਕਦੇ ਹਾਂ।
ਚੈਲੰਜ ਵੱਡਾ ਸੀਗਾ, ਐਕਸੈਪਟ ਵੀ ਕੀਤਾ ਤੁਸੀਂ, ਤਾਂ ਹੁਣ ਫਿਲਮ 13 ਤਰੀਕ ਨੂੰ ਰਿਲੀਜ਼ ਹੋਣ ਜਾ ਰਹੀ ਹੈ ਤੇ ਕਿਸ ਤਰ੍ਹਾਂ ਦੇ ਮਨ ਵਿੱਚ ਵਲਵਲੇ ਉੱਠ ਰਹੇ ਨੇ?
ਮੈਂ ਨਰਵਸ ਵੀ ਹਾਂ, ਬਟ ਮੈਂ ਬਹੁਤ ਜ਼ਿਆਦਾ ਐਕਸਾਈਟਿਡ ਵੀ ਹਾਂ, ਕਿਉਂਕਿ ਜਦੋਂ ਆਪਣੀ ਪਹਿਲੀ ਮੂਵੀ ਹੁੰਦੀ ਆਪਾਂ ਨੂੰ ਬਹੁਤ ਚਾਅ ਹੁੰਦਾ। ਨਾਲੇ ਇਹ ਜੋ ਫੀਲਡ ਹੈ ਨਾ, ਇਹ ਮੇਰਾ ਪੈਸ਼ਨ ਹੈ। ਮੈਂ ਨਾਲ ਨਾਲ ਐਜੂਕੇਸ਼ਨ ਵੀ ਲੈ ਰਹੀ ਹਾਂ, ਬਟ ਇਹ ਮੇਰੀ ਜਾਨ ਹੈ। ਇਸ ਕਰਕੇ ਮੈਨੂੰ ਪਤਾ ਹੈ, ਨਾਲੇ ਆਡੀਅੰਸ ਨੇ ਇੰਨਾ ਜ਼ਿਆਦਾ ਪਿਆਰ ਦਿੱਤਾ ਟ੍ਰੇਲਰ ਨੂੰ, ਉਹ ਕੰਟੀਨਿਊਸਲੀ ਸਪੋਰਟ ਦੇ ਰਹੇ ਹੈ, ਉਹਨਾਂ ਦਾ ਵਿਜ਼ਨ ਬਿਲਕੁਲ ਚੇਂਜ ਹੋ ਚੁੱਕਿਆ I think, ਅਤੇ ਸਾਡੀ ਫਿਲਮ ਨੂੰ ਬਹੁਤ ਸਾਰਾ ਪਿਆਰ ਮਿਲੂਗਾ, ਹੋਪ ਸੋ। ਬਸ ਇਹੀ ਗੁਜ਼ਾਰਿਸ਼।
ਹਾਂਜੀ, ਐਕਚੁਅਲੀ ਐਕਸ਼ਨ ਜਿੱਦਾਂ ਦੇਵ ਖਰੋੜ ਜੀ ਕਰਦੇ, ਉੱਦਾਂ ਦੇ ਤੇ ਨਹੀਂ ਅਸੀਂ ਕਰ ਸਕੇ, ਬਟ ਜੋ ਐਕਚੁਅਲੀ 'ਚ ਵੂਮਨ 'ਚ ਜੋ ਪਾਵਰ ਹੁੰਦੀ ਹੈ, ਅਸੀਂ ਰੀਅਲ ਬੇਸ ਹੀ ਦਿਖਾਇਆ ਹੈ ਕਿ ਬਾਕੀ ਜੋ ਵੀ ਜਿੰਨੀ ਵੀ ਅਸੀਂ ਮਿਹਨਤ ਕੀਤੀ, ਉਹਦੇ ਪਿੱਛੇ ਪ੍ਰੇਮ ਸਿੰਘ ਸਿੱਧੂ ਜੀ ਦਾ ਬਹੁਤ ਜ਼ਿਆਦਾ ਹੱਥ ਹੈ, because ਸਾਨੂੰ ਸੱਚੀ ਅਸੀਂ ਸਾਰੇ ਆਰਟਿਸਟ ਬਹੁਤ ਬਲੈਂਕ ਸੀਗੇ, ਸਾਨੂੰ ਕੁਛ ਨਹੀਂ ਸੀ ਪਤਾ ਕੀ ਕਰਨਾ। ਇੱਕ ਤਾਂ first time female action movie ਹੈ, ਉਹਦੇ ਲਈ ਅਸੀਂ ਮਾਣ ਫੀਲ ਕਰਦੇ ਹਾਂ ਔਰ ਮੈਂ ਬਹੁਤ ਪ੍ਰਾਊਡ ਫੀਲ ਕਰਦੀ ਹਾਂ ਕਿ ਮੈਂ ਇਸ ਮੂਵੀ ਦਾ ਹਿੱਸਾ ਬਣੀ ਹਾਂ, ਕਿਉਂਕਿ ਬਹੁਤ ਘੱਟ ਚਾਂਸ ਮਿਲਦੇ ਆ ਇੱਦਾਂ ਦਾ ਪ੍ਰੋਜੈਕਟ ਕਰਨ ਲਈ ਔਰ ਸਾਡੀ ਪੰਜਾਬੀ ਆਡੀਅੰਸ ਐਕਚੁਅਲੀ ਹੁਣ ਐਕਸੈਪਟ ਕਰ ਰਹੀ ਹੈ ਵਧੀਆ ਡਿਫਰੈਂਟ ਕੰਟੈਂਟ ਨੂੰ। ਅਤੇ ਅਸੀਂ ਉਸ ਟਾਈਮ 'ਚ ਇਸ ਇੰਡਸਟਰੀ 'ਚ ਆਏ ਹਾਂ ਜਿੱਥੇ ਸਾਡੇ ਲਈ ਈਜ਼ੀ ਹੋ ਜਾਂਦੀਆਂ ਕੁਛ ਚੀਜ਼ਾਂ ਕਰਨ ਲਈ। ਹਾਂਜੀ, ਥੋੜ੍ਹੀ ਪ੍ਰੋਬਲਮ ਆਈ ਹੈ, ਮਤਲਬ ਜਦੋਂ ਐਕਸ਼ਨ ਕਰੀਦਾ ਥੋੜ੍ਹਾ ਬਹੁਤ ਸੱਟਾਂ, ਥੋੜ੍ਹੀਆਂ ਬਹੁਤ ਪ੍ਰੋਬਲਮਸ ਤਾਂ ਹੁੰਦੀਆਂ ਹੀ ਆ, ਪਰ ਜਦੋਂ ਕਹਿੰਦੇ ਤੁਹਾਨੂੰ ਕੰਟੈਂਟ ਇੰਨਾ ਪਸੰਦ ਹੋਵੇ, ਤੁਸੀਂ 100% ਉਸ ਕਿਰਦਾਰ ਵਿੱਚ ਜਦੋਂ ਚਲੇ ਜਾਂਦੇ ਹੋ ਨਾ, ਫਿਰ ਤੁਹਾਨੂੰ ਫਰਕ ਨਹੀਂ ਪੈਂਦਾ ਕਿ ਕਿੰਨੀਆਂ ਔਂਕੜਾਂ ਆਉਂਦੀਆਂ ਨੇ, ਕਿੰਨੀਆਂ ਮੁਸ਼ਕਿਲਾਂ ਆਉਂਦੀਆਂ ਨੇ, ਕਿਉਂਕਿ ਐਂਡ ਆਫ the time ਤੁਹਾਨੂੰ ਪਤਾ ਤੁਸੀਂ ਉਸ 'ਤੇ ਕਿੰਨੀ ਮਿਹਨਤ ਕੀਤੀ ਹੈ ਔਰ ਕੀ ਕੰਮ ਕਰਕੇ ਆਏ। ਤਾਂ ਮੈਨੂੰ ਉਮੀਦ ਹੈ ਕਿ I think audience ਵੀ ਉਸ ਚੀਜ਼ ਨੂੰ ਜ਼ਰੂਰ ਸਰਾਹੇਗੀ। ਪਰ ਸਭ ਤੋਂ ਜ਼ਿਆਦਾ ਮੈਂ thank you ਇਸ ਟਾਈਮ 'ਚ ਜੋ ਮੈਂ ਦਿਲੋਂ ਫੀਲ ਕਰ ਰਹੀ ਹਾਂ, ਅੱਜ ਅਸੀਂ ਸਾਰੇ ਜਾਣੇ ਇੱਥੇ ਬੈਠੇ ਹਾਂ because of Dimple Kharod ਜੀ ਔਰ ਅਭੈ ਸਿੰਘ ਮੋਟੀ ਜੀ, because ਉਹਨਾਂ ਨੇ ਇਹ ਸਟੈਪ ਚੁੱਕਿਆ। ਉਹਨਾਂ ਦਾ ਇੱਕ ਥੋਟ ਆਫ ਲੈਵਲ ਸੀ ਇੱਦਾਂ ਦਾ ਸੋਚਣ ਦਾ ਫੀਮੇਲ ਕੰਟੈਂਟ ਨੂੰ ਲੈ ਕੇ। ਕੋਈ ਰਿਸਕ ਨਹੀਂ ਲੈਂਦਾ ਇੱਦਾਂ ਦੇ ਕੰਟੈਂਟ 'ਤੇ। ਸਾਨੂੰ ਵੀ ਕਈ ਵਾਰੀ ਫਸਟ ਟਾਈਮ ਜਦੋਂ ਅਸੀਂ ਕਿਹਾ ਕਿ ਅਸੀਂ ਕਿੱਦਾਂ ਕਰਾਂਗੇ, ਸਾਨੂੰ ਆਡੀਅੰਸ ਸਪੋਰਟ ਕਰੂਗੀ ਕਿ ਨਹੀਂ, ਪਰ ਜਦੋਂ ਅਸੀਂ ਸਟੋਰੀ ਸੁਣੀ, ਐਕਚੁਅਲੀ 'ਚ ਬਹੁਤ ਹੀ ਰੀਅਲ ਆਪਣੀ ਜੋ ਦਿਨਚਰਿਆ ਆਡੀਅੰਸ ਹੈ ਨਾ, ਉਹਨਾਂ ਨਾਲ ਕਨੈਕਟ ਕਰਦੀ ਹੈ। ਹਰ ਇੱਕ ਦੀ ਲਾਈਫ 'ਚ ਡੇਲੀ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਹੀ, ਅਸੀਂ ਉਹਨਾਂ ਨੂੰ ਇਗਨੋਰ ਕਰਦੇ ਹਾਂ, ਉਸੇ ਹੀ ਬੇਸ 'ਤੇ ਕੰਟੈਂਟ ਹੈ। ਔਰ thank you so much Shivjot ਜੀ, ਉਹ ਆਪਣਾ ਡੈਬਿਊ ਕਰ ਰਿਹਾ as a female oriental movie ਨਾਲ। ਸੋ ਸਾਡੇ ਫਸਟ ਸਪੋਰਟ, ਸਾਡੀ ਫਸਟ ਹਿੰਮਤ Shivjot ਜੀ।
ਜੀ।
ਮੈਮ, ਜੇ ਫਿਲਮ ਨੂੰ ਐਜ਼ ਪੰਜਾਬ ਦੇ ਜਾਂ ਭਾਰਤ ਦੇ ਹਾਲਾਤਾਂ ਨਾਲ ਕੰਪੇਅਰ ਕਰੀਏ ਤਾਂ ਜਿੱਥੇ ਕਿ ਜਦ ਫਿਲਮ ਵਿੱਚ ਤੁਹਾਡੇ 'ਤੇ ਇੱਕ ਔਕੜ ਪੈਂਦੀ ਹੈ ਤਾਂ ਹਥਿਆਰ ਚੁੱਕ ਲੈਂਦੇ ਆ, ਉੱਥੇ ਹੀ ਸਮਾਜ ਵਿੱਚ ਜੋ ਸਾਡੀ ਧੀਆਂ ਨੇ ਜਾਂ ਮਹਿਲਾਵਾਂ ਦੀ ਗੱਲ ਕਰ ਲਈਏ ਵਰਗ ਦੀ, ਤਾਂ ਉਹਨਾਂ ਨੂੰ ਜਦ ਮੁਸ਼ਕਲਾਂ ਪੈਂਦੀਆਂ ਨੇ ਜਾਂ ਤਾਂ ਉਹ ਹਾਲਾਤਾਂ ਦਾ ਸਾਹਮਣਾ ਨਹੀਂ ਕਰ ਪਾਉਂਦੀਆਂ ਜਾਂ ਸੁਸਾਈਡ ਜਾਂ ਹੋਰ ਅਜਿਹੇ ਰਾਹਾਂ ਨੂੰ ਅਪਣਾਉਂਦੇ।
ਹਾਂਜੀ, ਕਿਤੇ ਨਾ ਕਿਤੇ ਤਾਂ ਮੈਨੂੰ ਲੱਗਦਾ ਵੈਸੇ ਹੁਣ ਅੱਜ ਕੱਲ੍ਹ ਦੀਆਂ ਕੁੜੀਆਂ ਤਾਂ ਬਹੁਤ ਜ਼ਿਆਦਾ ਸਮਾਰਟ ਹੈ, ਪੜ੍ਹੀਆਂ ਲਿਖੀਆਂ ਨੇ ਔਰ ਆਪਣੇ ਹੱਕਾਂ ਲਈ ਲੜਦੀਆਂ ਵੀ ਹੈਗੀਆਂ ਨੇ। ਇਹ ਕੰਟੈਂਟ ਅਸੀਂ ਉਹਨਾਂ ਲਈ ਬਣਾਇਆ ਜੋ ਕਿਤੇ ਨਾ ਕਿਤੇ ਹਜੇ ਵੀ ਕੁਛ ਸ਼ਹਿਰਾਂ 'ਚ, ਕੁਛ ਪਿੰਡਾਂ 'ਚ, ਕੁਛ ਕੁੜੀਆਂ ਮੁੰਡੇ ਆਪਣੀਆਂ ਚੀਜ਼ਾਂ ਨੂੰ ਹਜੇ ਵੀ ਐਕਸਪ੍ਰੈਸ ਨਹੀਂ ਕਰ ਪਾਉਂਦੇ ਆਪਣੇ ਪੇਰੈਂਟਸ ਨੂੰ ਜਾਂ ਚੀਜ਼ਾਂ ਲਈ, ਹੱਕਾਂ ਲਈ ਲੜ ਨਹੀਂ ਪਾਉਂਦੇ ਕਿਸੇ ਵੀ ਚੀਜ਼ ਨੂੰ ਲੈ ਕੇ। ਬਟ ਜੋ ਸੁਸਾਈਡ ਕਰਦੇ ਨੇ, I think ਖੁਦ 'ਚ ਆਪਣੇ ਆਪ ਨੂੰ ਜਿਹਨੂੰ ਯਕੀਨ ਹੁੰਦਾ ਨਾ ਕਿ ਅਸੀਂ ਉਹ ਚੀਜ਼ ਕਰ ਸਕਦੇ ਹਾਂ, ਕਿਉਂਕਿ ਸੁਸਾਈਡ ਕੋਈ ਨਹੀਂ ਕਹਿੰਦਾ ਸਾਨੂੰ ਕਰਨ। ਜਦੋਂ ਅਸੀਂ ਖੁਦ ਹਿੰਮਤ ਹਾਰ ਜਾਂਦੇ ਹਾਂ ਨਾ, ਉਦੋਂ ਹੀ ਸਾਡੇ ਦਿਮਾਗ 'ਚ ਆਉਂਦਾ। ਸਭ ਤੋਂ ਵੱਡੀ ਪਾਵਰ ਤੁਸੀਂ ਖੁਦ ਹੋ, ਕੋਈ ਤੁਹਾਨੂੰ ਹਰਾ ਨਹੀਂ ਸਕਦਾ ਜਦ ਤੱਕ ਤੁਹਾਡੇ ਅੰਦਰ ਉਹ ਪੈਸ਼ਨ, ਉਹ ਪਾਵਰ ਹੁੰਦੀ ਹੈ। ਇਸ ਕਰਕੇ ਅਸੀਂ ਕਿਸੇ ਨੂੰ ਬਲੇਮ ਕਰਨ ਦੀ ਬਜਾਏ ਸਾਨੂੰ ਖੁਦ ਨੂੰ ਇੰਨਾ ਸਟਰੋਂਗ ਰੱਖਣਾ ਚਾਹੀਦਾ ਕਿ ਸਾਨੂੰ ਕੋਈ ਹਰਾ ਨਾ ਪਾਵੇ।
ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਾਡੀ ਚਿੜੀਆਂ ਦੇ ਚੰਬੇ ਦੀ ਸਾਰੀ ਟੀਮ ਵੱਲੋਂ ਤਹਿ ਦਿਲੋਂ ਸ਼ੁਕਰਗੁਜ਼ਾਰ ਅਸੀਂ ਸਾਰੇ ਤੁਸੀਂ ਇੱਥੇ ਆਏ। ਤੇ ਚਿੜੀਆਂ ਦੇ ਚੰਬੇ ਦੀ ਖਾਸ ਗੱਲ ਇਹ ਹੈ ਜੀ, ਇਹ ਪੰਜਾਬ ਦੀ ਪਹਿਲੀ ਐਕਸ਼ਨ ਫਿਲਮ ਹੈ ਜੋ ਕਿ ਫੀਮੇਲ ਓਰੀਐਂਟਡ ਹੈ। ਸੋ ਜਿਹਦੇ ਵਿੱਚ ਕੁੜੀਆਂ ਦੀ ਵੀਰਤਾ ਦਿਖਾਈ ਗਈ ਹੈ ਕਿ ਜ਼ੁਲਮ ਦੇ ਖਿਲਾਫ ਕੁੜੀਆਂ ਵੀ ਹਥਿਆਰ ਚੱਕ ਸਕਦੀਆਂ। ਸੋ ਇੱਕ ਵੱਖਰਾ ਸਬਜੈਕਟ ਹੈ, ਹਰ ਕੋਈ ਪ੍ਰੋਡਿਊਸਰ ਇੱਦਾਂ ਦਾ ਰਿਸਕ ਨਹੀਂ ਲੈਂਦਾ ਕਿ ਸਾਰਿਆਂ ਨੂੰ ਇਹ ਹੁੰਦਾ ਕਿ ਜੋ ਚੱਲ ਰਿਹਾ ਉਹੀ ਬਣਾ ਦਈਏ। ਸੋ ਸਾਡੇ ਪ੍ਰੋਡਿਊਸਰਸ ਨੇ ਇਹ ਰਿਸਕ ਲਿਆ ਕਿ ਇਸ ਕਨਸੈਪਟ ਨੂੰ, ਸਿਨੇਮਾ ਨੂੰ ਅਸੀਂ ਤੁਹਾਡੇ ਸਾਹਮਣੇ ਲੈ ਕੇ ਆਈਏ। ਸੋ ਅਸੀਂ ਸਾਰੇ ਐਕਸਪੈਕਟ ਕਰਦੇ ਹਾਂ ਤੁਸੀਂ ਸਾਰੇ ਸਾਨੂੰ ਸਪੋਰਟ ਕਰੋਗੇ, ਇੱਕ ਫੈਮਿਨਿਜ਼ਮ ਵਾਲੇ ਸਬਜੈਕਟ ਨੂੰ ਲੋਕਾਂ ਤੱਕ ਪਹੁੰਚਾਓਗੇ ਤੇ ਇੱਕ ਗੁੱਡ ਮੈਸੇਜ ਵਿਦ ਐਂਟਰਟੇਨਮੈਂਟ ਇਹ ਦੇਖਿਆ ਜਾਏਗਾ।
Chidiyan da chamba, ਇਹ ਆਵਾਜ਼ ਪਹਿਲਾਂ ਵੀ ਸਦੀਆਂ ਪਹਿਲਾਂ ਵੀ ਚੱਲਦੀ ਸੀ, ਜਦੋਂ ਗਾਣੇ ਵੀ ਚੱਲਦੇ ਸੀ ਚਿੜੀਆਂ ਦਾ ਚੰਬਾ, ਉਦੋਂ ਵੀ ਕੁੜੀਆਂ ਦੀ ਗੱਲ ਕੀਤੀ ਜਾਂਦੀ ਸੀ ਕਿ ਕੁੜੀਆਂ ਚਿੜੀਆਂ ਦਾ ਚੰਬਾ। ਅੱਜ ਵੀ ਅਸੀਂ ਇਸ ਤਰੀਕੇ ਕਿ ਇਹਦੇ ਵਿੱਚ ਨਾਮ ਉਹ ਵਾ ਤੇ ਸਭ ਕੁਝ ਨਵਾਂ ਵਾ, ਕਿਸੇ ਤਰੀਕੇ ਦੇ ਨਾਲ ਕੁੜੀਆਂ ਨੂੰ।
ਨਵਾਂ ਤਾਂ ਜੇ ਇਤਿਹਾਸ ਫਰੋਲੀਏ ਤਾਂ ਕੁਛ ਵੀ ਨਵਾਂ ਨਹੀਂ ਹੈਗਾ ਜੀ, ਤੇ ਕਿਉਂਕਿ ਹਮੇਸ਼ਾ ਜਦੋਂ ਕੁੜੀਆਂ ਦੀ ਗੱਲ ਕੀਤੀ ਜਾਂਦੀ ਹੈ, ਫਿਲਮਾਂ ਜਿਹੜੀਆਂ ਬਣੀਆਂ ਨੇ ਕੁੜੀਆਂ 'ਤੇ, ਉਹਦੇ ਵਿੱਚ ਹਮੇਸ਼ਾ ਕੁੜੀਆਂ ਦੀ ਕਮਜ਼ੋਰ ਕੜੀ ਦਿਖਾਈ ਗਈ। ਸੋ ਇਸ ਫਿਲਮ ਦੇ ਵਿੱਚ ਉਹ ਰੰਗ ਦਿਖਾਇਆ ਗਿਆ, ਤੁਸੀਂ ਸ਼ਾਇਦ ਦੇਖਿਆ ਹੋਵੇ, Chidiyan da chamba ਅਸੀਂ ਨੀਲੇ ਕਲਰ 'ਚ ਟੈਕਸਟ ਲਿਖਿਆ ਹੋਇਆ। ਸੋ ਨੀਲਾ ਕਲਰ ਆਪਾਂ ਨੂੰ ਗੁਰੂ ਸਾਹਿਬ ਨੇ ਬਾਣਾ ਬਖਸ਼ਿਆ ਨੀਲਾ। ਸੋ ਗੁਰੂ ਸਾਹਿਬ ਨੇ ਜਦੋਂ ਸ਼ਸਤਰ ਬਖਸ਼ੇ ਸੀ, ਉਹ ਮੁੰਡਿਆਂ ਨੂੰ ਵੀ ਅਤੇ ਕੁੜੀਆਂ ਨੂੰ ਵੀ ਬਰਾਬਰ ਹੱਕ ਦੇ ਕੇ ਬਖਸ਼ੇ ਸੀ। ਸੋ ਜ਼ੁਲਮ ਦੇ ਖਿਲਾਫ ਜਦੋਂ ਆਵਾਜ਼, ਡਾਇਲੋਗ ਕੰਮ ਨਾ ਕਰੇ, ਤਾਂ ਫਿਰ ਆਪਾਂ ਨੂੰ ਜ਼ੁਲਮ ਦੇ ਖਿਲਾਫ ਹਥਿਆਰ ਚੱਕਣਾ ਬਣਦਾ। ਸੋ ਉਹ ਇਸ ਫਿਲਮ ਦੇ ਵਿੱਚ ਦਰਸਾਇਆ ਗਿਆ ਅਤੇ ਬਹੁਤ ਕਾਮਨ ਮੁੱਦੇ ਨੇ ਜੋ ਆਮ ਤੌਰ ਜ਼ਿੰਦਗੀ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਦੇ ਨੇ, ਉਹਨਾਂ ਦੇ ਖਿਲਾਫ ਕਿੱਦਾਂ ਇਹ ਚਿੜੀਆਂ ਜੂਝਦੀਆਂ ਨੇ ਅਤੇ ਫਾਈਟ ਕਰਦੀਆਂ ਨੇ। ਸੋ ਇਹ ਸਾਰਾ ਇਸ ਫਿਲਮ ਦੇ ਵਿੱਚ ਦਰਸਾਇਆ ਗਿਆ।
ਕਦੋਂ ਫਿਲਮ ਰਿਲੀਜ਼ ਹੋਣ ਜਾ ਰਹੀ ਹੈ ਪੰਜਾਬ ਦੇ ਲੋਕਾਂ ਨੂੰ?
ਸੋ 13 ਅਕਤੂਬਰ ਨੂੰ ਰਿਲੀਜ਼ ਹੋ ਰਹੀ ਹੈ ਜੀ ਸਾਡੀ ਫਿਲਮ Chidiyan da chamba. ਸੋ ਸਾਰਿਆਂ ਨੂੰ ਬੇਨਤੀ ਹੈ, ਸਹਿ ਪਰਿਵਾਰ ਜ਼ਰੂਰ ਦੇਖ ਕੇ ਆਇਓ ਅਤੇ ਸਾਨੂੰ ਦੱਸਿਓ ਕਿਵੇਂ ਲੱਗੀ।
ਸਰ, ਇੱਕ ਜਦੋਂ ਇੱਕ ਡੈਬਿਊ ਸ਼ੁਰੂਆਤ ਕੀਤੀ ਹੈ ਤੁਹਾਡੇ ਵੱਲੋਂ ਕੀਤੀ ਗਈ ਹੈ, ਤਾਂ ਇੱਕ ਨਵੇਂ ਸਫ਼ਰ ਦੀ ਸ਼ੁਰੂਆਤ ਕਈ ਔਕੜਾਂ ਵੀ ਰਾਹ 'ਚ ਆਉਂਦੀਆਂ ਨੇ, ਤਾਂ ਉਹ ਸਭ ਨੂੰ ਕਿਸ ਤਰ੍ਹਾਂ ਪਾਰ ਕੀਤਾ ਗਿਆ ਔਰ ਕਿਹੜੀਆਂ ਫਿਲਮ ਦੇ ਸੈੱਟ ਤੋਂ ਯਾਦਾਂ ਲੈ ਕੇ ਅੱਜ ਤੁਸੀਂ ਆਏ?
ਸੈੱਟ ਤੋਂ ਸਭ ਬਹੁਤ ਪਿਆਰੀਆਂ ਯਾਦਾਂ ਨੇ ਜੀ, ਕਿਉਂਕਿ ਮੇਰੀ ਪਹਿਲੀ ਫਿਲਮ ਹੈ। ਸੋ ਡੈਬਿਊ ਦੇ ਨਾਲ ਨਾਲ ਸਾਰੇ ਮੇਰੇ ਸੀਨੀਅਰ ਐਕਟਰਸ ਨੇ, ਉਹ ਸਾਰਿਆਂ ਨੇ ਬੜਾ ਸਪੋਰਟ ਕੀਤਾ ਅਤੇ ਬੜਾ ਪਿਆਰ ਦਿੱਤਾ ਅਤੇ ਇੱਦਾਂ ਲੱਗਿਆ ਹੀ ਨਹੀਂ ਮੈਨੂੰ ਮੇਰੀ ਪਹਿਲੀ ਫਿਲਮ ਹੋ ਰਹੀ ਹੈ ਇਹ। ਅਤੇ ਸਫ਼ਰ ਬੜਾ ਸਿੰਪਲ ਸੀ। ਪਹਿਲਾਂ ਸ਼ੁਕਰਗੁਜ਼ਾਰ ਹਾਂ, ਗਾਇਕੀ ਦੇ ਰਾਹ 'ਤੇ ਤੁਸੀਂ ਚੱਲਦਿਆਂ ਨੇ ਸਾਰਿਆਂ ਨੇ ਪਿਆਰ ਦਿੱਤਾ ਮੈਨੂੰ, ਅਤੇ ਉਸ ਤੋਂ ਬਾਅਦ ਜਦੋਂ ਫੈਨਸ ਵੱਲੋਂ, ਫੈਮਲੀਜ਼ ਵੱਲੋਂ ਇਹ ਕਿਹਾ ਜਾਣ ਲੱਗਿਆ ਕਿ ਹੁਣ ਅਸੀਂ ਤੁਹਾਨੂੰ ਫਿਲਮਾਂ 'ਚ ਜ਼ਰੂਰ ਦੇਖਣਾ ਚਾਹਵਾਂਗੇ, ਤੁਸੀਂ ਕਦੋਂ ਲੈ ਕੇ ਆ ਰਹੇ ਹੋ ਫਿਲਮ, ਤਾਂ ਫਿਰ ਇੱਧਰਲੇ ਪਾਸੇ ਨੂੰ ਸੋਚ ਆਈ ਕਿ ਹੁਣ ਫਿਲਮਾਂ ਵੱਲ ਸੋਚਿਆ ਜਾਏ। ਅਤੇ ਉਸ ਤੋਂ ਬਾਅਦ ਮੈਂ ਵੇਟ ਕੀਤੀ ਕਿ ਮੈਨੂੰ ਕੋਈ ਵਧੀਆ ਪ੍ਰੋਡਕਸ਼ਨ ਹਾਊਸ ਮਿਲੇ ਅਤੇ ਵਧੀਆ ਡਾਇਰੈਕਸ਼ਨ ਟੀਮ ਅਤੇ ਵਧੀਆ ਸਟਾਰ ਕਾਸਟ, ਉਹਦੇ ਨਾਲ ਨਾਲ ਇੱਕ ਚੰਗਾ ਕਰੈਕਟਰ ਅਤੇ ਚੰਗਾ ਸਬਜੈਕਟ ਜੋ ਕਿ ਇੱਕ ਆਪਣੇ ਆਪ 'ਚ ਨਵਾਂ ਅਤੇ ਵੱਖਰਾ ਹੋਵੇ।
ਅਤੇ ਉਹ ਸਾਰੀਆਂ ਚੀਜ਼ਾਂ ਜਦੋਂ ਅਲਾਈਨ ਹੋਈਆਂ, ਗੁਰੂ ਸਾਹਿਬ ਦੀ ਮਿਹਰ ਹੋਈ, ਤਾਂ Chidiyan da chamba ਬਣ ਕੇ ਸਾਹਮਣੇ ਆਇਆ।
ਅੱਛਾ, ਸਿੰਗਰ ਦੇ ਵਜੋਂ ਤਾਂ ਪਹਿਲਾਂ ਹੀ ਤੁਸੀਂ ਜਾਣੇ ਜਾਂਦੇ ਹੋ, ਗੀਤ ਕਾਫੀ ਮਕਬੂਲ ਹੋਏ, ਜਿਵੇਂ ਪਲਾਜੋ ਤੋਂ ਤੁਹਾਡੀ ਸ਼ੁਰੂਆਤ, ਅਸਲ ਪਤਾ ਲੱਗਾ Shivjot ਕੌਣ ਨੇ। ਤਾਂ ਐਕਟਿੰਗ ਪੱਖੋਂ ਜਦੋਂ ਤੁਸੀਂ ਆਉਂਦੇ ਹੋ ਤਾਂ ਕਿਰਦਾਰ ਕਿੰਨਾ ਕੁ ਚੈਲੰਜ ਸੀ, ਕਿਉਂਕਿ ਐਕਟਿੰਗ ਦਾ ਪਾਰਟ ਇੱਕ ਵੱਖਰਾ ਹੁੰਦਾ, ਤਾਂ ਕਿੰਨਾ ਕੁ ਇਹ ਕੰਸੈਪਟ ਜਿਹੜਾ ਜਦੋਂ ਕਰਨ ਲੱਗੇ ਤਾਂ ਕਿਰਦਾਰ ਪੱਖੋਂ ਕਿੰਨਾ ਕੁ ਚੈਲੰਜ ਸੀ, ਕਿਉਂਕਿ ਡੈਬਿਊ ਮੂਵੀ ਹੈ?
ਉਹ ਦੇਖਣ ਨੂੰ ਲੱਗਦਾ ਕਿਉਂਕਿ ਜਿੱਦਾਂ ਦੇ ਮੇਰੇ ਗਾਣੇ ਨੇ, ਬੜੇ ਮਤਲਬ ਲਾਈਕ ਰੋਮਾਂਟਿਕ ਸੌਂਗਸ ਨੇ, ਆਲਮੋਸਟ ਡੀਜੇ ਸੌਂਗਸ ਨੇ, ਤਾਂ ਉਹ ਬੜਾ ਚੁਲਬੁਲਾ ਜਿਹਾ ਕਰੈਕਟਰ ਗਾਣਿਆਂ 'ਚ ਨਜ਼ਰ ਆਉਂਦਾ। ਸੋ ਇਹ ਬਿਲਕੁਲ ਹੀ ਇੱਕ ਡਿਫਰੈਂਟ ਸ਼ੇਡ ਤੋਂ ਸ਼ੁਰੂਆਤ ਹੋਈ ਹੈ, ਤੋਂ ਇੱਕ ਸੀਰੀਅਸ ਕਰੈਕਟਰ ਮੈਂ ਇਹਦੇ 'ਚ ਪਲੇਅ ਕੀਤਾ। ਸੋ ਉਹ ਦੇਖਣ ਨੂੰ ਜ਼ਰੂਰ ਮੇਰੇ ਲਈ ਚੈਲੰਜਿੰਗ ਲੱਗਦਾ ਅਤੇ ਮੈਨੂੰ ਪਹਿਲਾਂ ਨਰਵਸਨੈਸ ਸੀਗੀ ਕਿ ਫਿਲਮਾਂ 'ਚ ਬਹੁਤ ਕੁਝ ਡਿਫਰੈਂਟ ਹੁੰਦਾ ਹੋਏਗਾ, ਅਤੇ ਬਟ ਐਕਸਪੀਰੀਅੰਸ ਬੜਾ ਸਮੂਥ ਰਿਹਾ। ਡਾਇਰੈਕਟਰ ਸਰ ਨੇ ਬਹੁਤ ਸਮੂਥਲੀ ਸਾਰਾ ਕੁਛ ਮੈਨੂੰ ਵਰਕਸ਼ਾਪਸ ਕਰਾਈਆਂ ਅਤੇ ਸਾਰੀ ਟੀਮ ਨੇ ਸਪੋਰਟ ਕੀਤਾ। ਸੋ ਬੜਾ ਵਧੀਆ ਲੱਗਿਆ ਐਂਡ ਮੈਂ ਫੁੱਲੀ ਐਕਸਾਈਟਡ ਹਾਂ ਕਿ ਕਦੋਂ ਹੁਣ 13 ਤਰੀਕ ਆਵੇ ਅਤੇ ਪ੍ਰੋਡਕਟ ਤੁਹਾਡੇ ਸਾਰਿਆਂ ਦੇ ਸਾਹਮਣੇ ਆਵੇ।
ਜੀ, ਹਾਲ ਹੀ ਦੇ ਵਿੱਚ ਸ਼ਾਹਰੁਖ ਖਾਨ ਦੀ ਫਿਲਮ ਆਈ ਸੀ ਜਵਾਨ, ਜਿਸ ਵਿੱਚ ਵੂਮਨ ਇੰਪਾਵਰਮੈਂਟ ਨੂੰ ਲੈ ਕੇ ਹੋਰ ਵੀ ਕਈ ਪੁਆਇੰਟਸ ਦੇ ਉੱਤੇ, ਸਟਰਗਲਸ ਦੇ ਉੱਤੇ ਗੱਲ ਕੀਤੀ ਗਈ ਤੇ ਕਾਫੀ ਮਾਸ ਕਹਿ ਸਕਦੇ ਹਾਂ ਕਿ ਉਹਨਾਂ ਨੂੰ ਪਿਆਰ ਬਟੋਰਦੀ ਹੋਈ ਫਿਲਮ ਨਜ਼ਰ ਆਈ, 1000 ਕਰੋੜ ਟੱਪ ਗਈ ਹੈ। ਤੁਹਾਡੀ ਫਿਲਮ ਵੀ ਵਿਮਨ ਇੰਪਾਵਰਮੈਂਟ ਦੇ ਉੱਤੇ ਬੇਸਡ ਹੈ। ਕੀ ਲੱਗਦਾ ਰੀਜਨਲ ਸਿਨੇਮਾ ਹੁੰਦਿਆਂ ਹੋਇਆ ਕਿ ਉਹੋ ਜਿਹਾ ਪਿਆਰ ਬਟੋਰ ਪਾਏਗੀ?
ਜਦੋਂ ਇਹ ਸਕ੍ਰਿਪਟ ਅਸੀਂ ਸੁਣੀ, ਜੋ ਉਸ 'ਤੇ ਕੰਮ ਕਰਨਾ ਸ਼ੁਰੂ ਕੀਤਾ, ਉਦੋਂ ਹਜੇ ਮਾਰਕੀਟ ਦੇ ਵਿੱਚ ਵਿਮਨ ਇੰਪਾਵਰਮੈਂਟ ਦੀਆਂ ਫਿਲਮਾਂ ਹਜੇ ਨਹੀਂ ਆਈਆਂ ਸੀਗੀਆਂ, ਬਟ ਲੱਕੀਲੀ ਅੱਜ ਆਪਾਂ ਕਹਿ ਸਕਦੇ ਹਾਂ ਕਿ ਪੰਜਾਬੀ ਸਿਨੇਮਾ ਦੇ ਵਿੱਚ ਵੀ ਫਿਲਮਾਂ ਆਈਆਂ ਅਤੇ ਮਕਬੂਲ ਵੀ ਹੋਈਆਂ। ਸੋ ਉਹ ਸਾਡੀ ਖੁਸ਼ਕਿਸਮਤੀ ਹੈ ਜੀ, ਲੋਕ ਇਸ ਇੱਦਾਂ ਦੇ ਸਬਜੈਕਟ ਨੂੰ ਐਕਸੈਪਟ ਕਰਨਾ ਸ਼ੁਰੂ ਉਹਨਾਂ ਨੇ ਕਰਤਾ, ਲੋਕ ਅੱਛਾ ਕੰਟੈਂਟ ਦੇਖਣਾ ਮੰਗਦੇ ਨੇ ਹੁਣ, ਅਤੇ ਪੰਜਾਬੀ ਸਿਨੇਮਾ ਲਈ ਇਹ ਬਹੁਤ ਮਾਣ ਵਾਲੀ ਗੱਲ ਹੈ ਕਿ ਹੁਣ ਸਾਨੂੰ ਨਵੇਂ ਨਵੇਂ ਰੰਗ ਅਸੀਂ ਦਿਖਾ ਸਕਦੇ ਹਾਂ ਅਤੇ ਲੋਕ ਦੇਖਣਾ ਵੀ ਪਸੰਦ ਕਰ ਰਹੇ ਨੇ।